ਨਾ ਸਮੋਸਾ, ਨਾ ਸਪਰਿੰਗ-ਰੋਲ, ਬਿਨਾਂ ਸਟਫਿੰਗ ਦੇ ਗੇਹੂੰ ਦੇ ਆਟੇ ਨਾਲ ਇਹ ਬਣਾਵਾਂਗੇ ਬਹੁਤ ਹੀ ਟੇਸਟੀ ਸਨੈਕਸ, ਜਿਸ ਨੂੰ ਤੁਸੀਂ ਉਂਗਲੀਆਂ ਚੱਟ ਚੱਟ ਕੇ ਖਾਣ ਵਾਲੇ ਹੋ, ਜਿਸ ਦੇ ਅੱਗੇ ਸਮੋਸਾ ਤੇ ਸਪਰਿੰਗ-ਰੋਲ ਵੀ ਫੇਲ ਹੈ। ਇਸ ਨੂੰ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਆਰਾਮ ਨਾਲ ਦੇ ਸਕਦੇ ਹੋ। ਤੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਖੁੱਲੇ ਭਾਂਡੇ ਦੇ ਵਿੱਚ ਜਾਂ ਪਰਾਤ ਦੇ ਵਿੱਚ ਅਸੀਂ ਲੈ ਲਿਆ ਹੈ ਡੇਢ ਕੱਪ ਆਟਾ, ਜੋ ਅਸੀਂ ਨਾਰਮਲ ਘਰ ਦੇ ਵਿੱਚ ਯੂਜ਼ ਕਰਦੇ ਆਟਾ ਉਹੀ ਲਿਆ ਹੈ ਮੈਂ। ਤੇ ਇਹਦੇ ਵਿੱਚ ਇੱਕ ਚਮਚ ਜਵੈਣ, ਥੋੜਾ ਜਿਹਾ ਨਮਕ ਐਡ ਕਰਕੇ ਮਿਕਸ ਕਰਨ ਤੋਂ ਬਾਅਦ ਥੋੜਾ ਥੋੜਾ ਪਾਣੀ ਐਡ ਕਰਕੇ ਇੱਕ ਸਗਲ ਜਿਹਾ ਆਟਾ ਗੁੰਨ ਕੇ ਰੈਡੀ ਕਰ ਲਵਾਂਗੇ। ਆਟਾ ਗੁੰਨ ਕੇ ਰੈਡੀ ਹੋ ਚੁੱਕਾ, ਸਾਈਡ ਤੇ ਢੱਕ ਕੇ ਅਸੀਂ ਰੱਖ ਦਵਾਂਗੇ ਇਸ ਨੂੰ। ਨਾਲ ਨਾਲ ਸਬਸਕ੍ਰਾਈਬ ਕਰਦੇ ਜਾਓ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਜਿੰਨਾ ਚਿਰ ਆਟਾ ਸੈੱਟ ਹੁੰਦਾ, ਉਨਾ ਚਿਰ ਅਸੀਂ ਇੱਕ ਸਟਫਿੰਗ ਬਣਾ ਕੇ ਤਿਆਰ ਕਰ ਲੈਂਦੇ ਆ। ਬਾਉਲ ਦੇ ਵਿੱਚ ਮੈਂ ਲਏ ਦੋ ਮੀਡੀਅਮ ਸਾਈਜ਼ ਦੇ ਆਲੂ। ਇਸ ਨੂੰ ਧੋ ਕੇ ਤੇ ਆਪਾਂ ਚੰਗੇ ਤਰੀਕੇ ਨਾਲ ਕੱਦੂਕਸ਼ ਕਰ ਲਿਆ ਹੋਇਆ ਹੈ। ਉਸ ਤੋਂ ਹੀ ਨਾਲ ਫਿਰ ਅਸੀਂ ਐਡ ਕਰਾਂਗੇ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਤੇ ਨਾਲ ਹੀ ਅਸੀਂ ਐਡ ਕਰ ਦਾਂਗੇ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ, ਇਹ ਵੀ ਮੈਂ। ਤੇ ਇਸ ਦੇ ਨਾਲ ਹੀ ਅਸੀਂ ਐਡ ਕਰ ਦਵਾਂਗੇ ਗ੍ਰੇਟ ਕੀਤੇ ਹੋਏ ਗਾਜਰ ਤੇ ਅੱਧਾ ਚਮਚ ਨਮਕ ਐਡ ਕਰਨ ਤੋਂ ਬਾਅਦ ਮਿਕਸ ਕਰ ਲਵਾਂਗੇ ਸਬਜ਼ੀਆਂ ਨੂੰ। ਤੇ ਜਦੋਂ ਅਸੀਂ ਨਮਕ ਐਡ ਕਰਦੇ ਹਾਂ ਤੇ ਇਹ ਪਾਣੀ ਛੱਡਣਾ ਸ਼ੁਰੂ ਕਰਦੀਆਂ ਨੇ ਸਬਜ਼ੀਆਂ, ਤੇ ਇਸ ਲਈ ਅਸੀਂ ਨਮਕ ਐਡ ਕਰਨ ਤੋਂ ਬਾਅਦ ਪੰਜ ਮਿੰਟ ਵਾਸਤੇ ਢੱਕ ਕੇ ਰੱਖ ਦਵਾਂਗੇ, ਤਾਂ ਜੋ ਇਹਦੇ ਵਿੱਚ ਜਿੰਨਾ ਵੀ ਪਾਣੀ ਹੈ, ਜਿੰਨਾ ਵੀ ਮੋਇਸਚਰਾਈਜ਼ਰ ਹੈ, ਉਹ ਸਾਰਾ ਦਾ ਸਾਰਾ ਆਪਣੇ ਆਪ ਹੀ ਛੱਡ ਦੇਣਗੀਆਂ। ਉਸ ਤੋਂ ਬਾਅਦ ਅਸੀਂ ਇਸ ਨੂੰ ਬਹੁਤ ਹੀ ਵਧੀਆ ਨਿਚੋੜ ਲਵਾਂਗੇ। ਲਓ ਜੀ, ਪੰਜ ਮਿੰਟ ਹੋ ਚੁੱਕੇ ਆ ਤੇ ਇਹਦੇ ਵਿੱਚ ਜਿੰਨਾ ਵੀ ਪਾਣੀ ਹੈ ਉਹ ਨਿਚੋੜ ਲਵਾਂਗੇ ਅਸੀਂ। ਤੇ ਨਿਚੋੜਨ ਤੋਂ ਬਾਅਦ ਦੂਸਰੇ ਬਾਉਲ 'ਚ ਮੈਂ ਟ੍ਰਾਂਸਫਰ ਕਰ ਲਿਆ ਇਸ ਨੂੰ। ਤੇ ਉਸ ਤੋਂ ਬਾਅਦ ਅਸੀਂ ਐਡ ਕੀਤਾ ਹੈ ਅੱਧਾ ਛੋਟਾ ਚਮਚ ਜੀਰਾ, ਇੱਕ ਹਰੀ ਮਿਰਚ ਲਈ ਹੈ, ਇਸ ਨੂੰ ਅਸੀਂ ਬਰੀਕ ਬਰੀਕ ਕੱਟ ਕੇ ਐਡ ਕਰ ਲਿਆ। ਇਹਦੇ ਨਾਲ ਹੀ ਅੱਧਾ ਛੋਟਾ ਚਮਚ ਕੁੱਟੀ ਹੋਈ ਲਾਲ ਮਿਰਚ ਐਡ ਕੀਤੀ ਹੈ। ਨਮਕ ਮਿਰਚ ਜਿਹੜੀ ਤੁਸੀਂ ਆਪਣੇ ਹਿਸਾਬ ਦੇ ਨਾਲ ਐਡ ਕਰ ਸਕਦੇ ਹੋ। ਨਾਲ ਹੀ ਅਸੀਂ ਅੱਧਾ ਚਮਚ ਐਡ ਕਰ ਦਾਂਗੇ ਗਰਮ ਮਸਾਲਾ, ਅੱਧਾ ਚਮਚ ਆਮਚੂਰ ਪਾਊਡਰ ਤੇ ਅੱਧਾ ਚਮਚ ਨਮਕ। ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਚੈੱਕ ਕਰਕੇ ਫਿਰ ਐਡ ਕਰ ਸਕਦੇ ਹੋ। ਤੇ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰਨ ਤੋਂ ਬਾਅਦ ਸਟਫਿੰਗ ਜਿਹੜੀ ਬਹੁਤ ਹੀ ਵਧੀਆ ਮਿਕਸ ਕਰ ਲਾਂਗੇ। ਤੇ ਜਿਹੜੀ ਸਟਫਿੰਗ ਉਹ ਬਣ ਕੇ ਬਿਲਕੁਲ ਰੈਡੀ ਹੈ ਤੇ ਜਿਹੜਾ ਆਟਾ ਹੈ ਉਹ ਬਿਲਕੁਲ ਸਾਡਾ ਸੌਫਟ ਹੋ ਕੇ ਰੈਡੀ ਹੈ। ਫਿਰ ਵੀ ਅਸੀਂ ਇੱਕ ਵਾਰੀ ਇਸ ਨੂੰ ਮਸਲ ਕੇ ਚਿਕਨਾ ਕਰ ਲਵਾਂਗੇ। ਇਹਦੇ ਨਾਲ ਦੋ ਪਾਰਟ ਕਰ ਲੈਣੇ ਅਸੀਂ ਤੇ ਬਹੁਤ ਹੀ ਵਧੀਆ ਲੋਈ ਜਾਂ ਪੇੜਾ ਬਣਾ ਕੇ ਇਸ ਤਰੀਕੇ ਨਾਲ, ਤੇ ਇਸ ਨੂੰ ਆਪਾਂ ਵੱਡੀ ਸਾਰੀ ਰੋਟੀ ਦੇ ਵਿੱਚ ਵੇਲ ਲੈਣਾ ਹੈ।
ਰੋਟੀ ਅਸੀਂ ਵੇਲ ਲਈ ਹੋਈ ਹੈ ਤੇ ਇਹਦੇ ਵਿੱਚ ਜੋ ਸਟਫਿੰਗ ਬਣਾ ਕੇ ਰੈਡੀ ਕੀਤੀ ਹੋਈ ਹੈ ਤੇ ਉਸ ਨੂੰ ਆਪਾਂ ਸਾਰੀ ਜਗ੍ਹਾ ਤੇ ਲਗਾ ਦੇਵਾਂਗੇ। ਇਸ ਤਰੀਕੇ ਨਾਲ ਪਤਲੀ ਪਤਲੀ ਤਹਿ ਲਗਾਣੀ ਹੈ। ਜੇ ਤੁਹਾਨੂੰ ਰੈਸਪੀ ਵਧੀਆ ਲੱਗ ਰਹੀ ਤੇ ਨਾਲ ਨਾਲ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਇਓ। ਪਤਲੀ ਜਿਹੀ ਅਸੀਂ ਤਹਿ ਬਣਾ ਕੇ ਰੈਡੀ ਕਰ ਲਈ ਹੋਈ ਹੈ, ਸਟਫਿੰਗ ਉੱਪਰ ਅੱਛੇ ਤਰੀਕੇ ਨਾਲ ਲੱਗ ਚੁੱਕੀ ਹੋਈ ਹੈ। ਤੇ ਹੁਣ ਕੀ ਕਰਨਾ ਅਸੀਂ, ਇਸ ਨੂੰ ਆਪਾਂ ਹੌਲੀ ਹੌਲੀ ਤਰੀਕੇ ਨਾਲ, ਜਿਸ ਤਰ੍ਹਾਂ ਵੀਡੀਓ ਵਿੱਚ ਦੇਖ ਸਕਦੇ ਹੋ, ਬਿਲਕੁਲ ਇਸ ਤਰੀਕੇ ਨਾਲ ਰੋਲ ਬਣਾਉਣਾ ਹੈ ਅਸੀਂ। ਇਸ ਤਰੀਕੇ ਨਾਲ ਮੈਂ ਦੋਨੋਂ ਰੋਲ ਬਣਾ ਕੇ ਰੈਡੀ ਕਰ ਲਏ ਹੋਏ ਨੇ। ਦੋਨਾਂ ਰੋਲ ਨੂੰ ਅਸੀਂ ਪ੍ਰੈਸ ਕਰਦੇ ਜਾਣਾ ਹੈ ਅੱਛੇ ਤਰੀਕੇ ਨਾਲ, ਤਾਂ ਜੋ ਇਹਦੀ ਸਟਫਿੰਗ ਜਿਹੜੀ ਉਹ ਬਿਲਕੁਲ ਵੀ ਬਾਹਰ ਨਾ ਆਵੇ। ਤੇ ਨਾਲ ਹੀ ਮੈਂ ਗੈਸ ਤੇ ਨਾ ਉਬਲਦਾ ਪਾਣੀ ਰੱਖ ਦਿੱਤਾ ਸੀ ਤੇ ਇਹਦੇ ਆਪਾਂ ਇਸ ਤਰੀਕੇ ਨਾਲ ਢੱਕਣ ਜਿਹਾ ਲੈ ਕੇ ਤੇ ਇਹਦੇ ਉੱਪਰ ਜਿਹੜੇ ਰੋਲ ਬਣਾ ਕੇ ਰੱਖੇ ਹੋਏ ਇਹਦੇ ਉੱਪਰ ਰੱਖ ਦਵਾਂਗੇ ਤੇ ਇਸ ਨੂੰ ਆਪਾਂ ਸਟੀਮ ਕਰ ਲਵਾਂਗੇ। ਜਿਵੇਂ ਅਸੀਂ ਮੋਮੋਸ ਸਟੀਮ ਕਰਦੇ ਨਾ, ਬਿਲਕੁਲ ਉਸੇ ਤਰ੍ਹਾਂ ਹੀ ਸਟੀਮ ਕਰਨਾ ਹੈ। ਤੇ ਉੱਪਰੋਂ ਢੱਕਣ ਕਵਰ ਕਰਕੇ ਇਸ ਨੂੰ ਪੰਜ ਤੋਂ ਦਸ ਮਿੰਟ ਰੱਖ ਦਿਓ। ਮੈਂ ਇੱਥੇ ਗੈਸ ਨੂੰ ਬਿਲਕੁਲ ਹੀ ਸੇਮ ਰੱਖਿਆ ਹੈ। ਤੇ ਦੇਖੋ ਕਿੰਨੇ ਵਧੀਆ ਸਟੀਮ ਹੋ ਕੇ ਜਿਹੜੇ ਰੋਲ ਆ ਉਹ ਤਿਆਰ ਨੇ। ਤੇ ਤੁਸੀਂ ਇਸ ਨੂੰ ਐਵੇਂ ਹੀ ਇੰਜੋਏ ਕਰ ਸਕਦੇ ਹੋ, ਬਹੁਤ ਹੀ ਅੱਛੇ ਲੱਗਦੇ, ਬਹੁਤ ਹੀ ਟੇਸਟੀ ਲੱਗਦੇ ਨੇ। ਤੇ ਜੇ ਤੁਸੀਂ ਇਸ ਨੂੰ ਫਰਾਈ ਕਰਨਾ ਚਾਹੁੰਦੇ ਹੋ, ਫਰਾਈ ਕਰਕੇ ਤਾਂ ਹੋਰ ਵੀ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਤੁਸੀਂ ਕੀ ਕਰਨਾ ਹੈ, ਇਸ ਨੂੰ ਕੱਟ ਲਗਾ ਕੇ ਤੇ ਇਹਦੇ ਅੰਦਰ ਪਹਿਲਾਂ ਸਟਫਿੰਗ ਚੈੱਕ ਕਰੋ ਤੇ ਉਸ ਤੋਂ ਬਾਅਦ ਇੱਕ ਘੋਲ ਬਣਾ ਕੇ ਰੈਡੀ ਕਰ ਲੈਣਾ ਹੈ, ਜਿਹਦੇ ਵਿੱਚ ਮੈਂ ਲਿਆ ਦੋ ਚਮਚ ਮੈਦਾ ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਕੇ, ਥੋੜਾ ਜਿਹਾ ਨਮਕ ਐਡ ਕਰਕੇ ਅੱਛੇ ਤਰੀਕੇ ਨਾਲ ਘੋਲ ਬਣਾ ਲਿਓ ਥਿੱਕ ਜਿਹਾ। ਜਦੋਂ ਤੁਸੀਂ ਇਹ ਘੋਲ ਬਣਾ ਕੇ ਇਹਦੇ ਉੱਪਰ ਰੋਲ ਦੇ ਉੱਪਰ ਅਪਲਾਈ ਕਰੋਗੇ ਨਾ, ਤੇ ਤੁਹਾਡੇ ਜਿਹੜੇ ਰੋਲ ਆ ਉਹ ਬਹੁਤ ਹੀ ਕ੍ਰਿਸਪੀ, ਬਹੁਤ ਹੀ ਕਰੰਚੀ ਬਣ ਕੇ ਰੈਡੀ ਹੋਣਗੇ। ਤੇ ਦੇਖੋ ਮੈਂ ਜਿਹੜਾ ਘੋਲ ਉਹ ਲਗਾ ਲਿਆ ਹੋਇਆ ਇਹਦੇ ਉੱਪਰ ਤੇ ਤੇਲ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਮੀਡੀਅਮ ਆਂਚ ਤੇ ਅਸੀਂ ਇਸ ਨੂੰ ਫਰਾਈ ਕਰ ਲੈਣਾ ਹੈ ਗੋਲਡਨ ਬਰਾਊਨ ਕਲਰ ਹੋਣ ਤੱਕ। ਇੱਕ ਸਾਈਡ ਤੇ ਬਹੁਤ ਹੀ ਸੁਨਹਿਰਾ ਜਿਹਾ ਕਲਰ ਆ ਚੁੱਕਾ ਹੈ ਤੇ ਦੂਸਰੀ ਸਾਈਡ ਤੇ ਅਸੀਂ ਪਲਟ ਦਿੱਤਾ ਹੈ। ਤੁਸੀਂ ਦੇਖੋ ਇੰਨੇ ਕੁ ਜ਼ਿਆਦਾ ਦੇਖਣ 'ਚ ਹੀ ਬਹੁਤ ਸਵਾਦ ਲੱਗ ਰਹੇ ਨੇ ਤੇ ਖਾਣ 'ਚ ਕਿੰਨੇ ਕੁ ਜ਼ਿਆਦਾ ਸਵਾਦ ਹੋਣਗੇ। ਤੁਸੀਂ ਇਹ ਜਿਹੜੇ ਰੋਲ ਹੈ ਨਾ, ਇਸ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ, ਜਦੋਂ ਦਿਲ ਕੀਤਾ ਫਰਾਈ ਕਰਕੇ ਖਾ ਸਕਦੇ ਹੋ ਜਾਂ ਬੱਚਿਆਂ ਨੂੰ ਟਿਫਨ ਬਾਕਸ ਦੇ ਸਕਦੇ ਹੋ। ਸੋ ਕਿੱਦਾਂ ਲੱਗੀ ਰੈਸਿਪੀ ਤੁਹਾਨੂੰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਸਾਨੂੰ ਜ਼ਰੂਰ ਦੱਸਿਓ ਆਪਣੀ ਰਾਏ।